ਧੰਨ ਸ੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ। ਸਾਖੀ ਸ੍ਰੀ ਜੇਠਾ ਜੀ ਤੇ ਰਾਮਾ ਜੀ ਦੀ ਪ੍ਰੀਖਿਆ। ਜਦ ਬਾਉਲੀ ਸਾਹਿਬ ਦੀ ਕਾਰ ਸੇਵਾ ਹੋ ਰਹੀ ਸੀ ਤਾਂ ਸਭ ਸੰਗਤਾਂ ਨੇ ਬੜੇ ਉਤਸ਼ਾਹ ਨਾਲ ਸੇਵਾ ਕੀਤੀ। ਸੰਗਤਾਂ ਦੇ ਨਾਲ ਸ੍ਰੀ ਜੇਠਾ ਜੀ ਅਤੇ ਸ੍ਰੀ ਰਾਮਾ ਜੀ, ਗੁਰੂ ਜੀ ਦੇ ਦੋਹਾਂ ਜਵਾਈਆਂ ਨੇ ਵੀ ਬੜੇ ਉਤਸ਼ਾਹ ਤੇ ਪ੍ਰੇਮ ਨਾਲ ਹਰ ਪ੍ਰਕਾਰ ਦੀ ਸੇਵਾ ਵਿੱਚ ਹਿੱਸਾ ਲਿਆ। ਦੋਵੇਂ ਹੀ ਗੁਰੂ ਸਾਹਿਬ ਜੀ ਉੱਪਰ ਬੜੀ ਸ਼ਰਧਾ ਰੱਖਦੇ ਸਨ ਅਤੇ ਸਦਾ ਆਗਿਆ ਵਿੱਚ ਰਹਿੰਦੇ ਸਨ। ਹੋਰ ਸਾਰੇ ਸੇਵਾਦਾਰ ਤੇ ਸਿੱਖ ਜਦ ਸੰਧਿਆ ਸਮੇਂ ਸੇਵਾ ਤੋਂ ਹਟ ਜਾਂਦੇ ਤਾਂ ਇਹ ਦੋਵੇਂ ਕਹੀਆਂ ਟੋਕਰੀਆਂ ਇਕੱਠੀਆਂ ਕਰਕੇ ਰੱਖਦੇ ਅਤੇ ਸਵੇਰੇ ਕੰਮ ਤੇ ਲੱਗਣ ਸਮੇਂ ਸੇਵਾਦਾਰਾਂ ਨੂੰ ਵੰਡ ਦਿੰਦੇ। ਗੁਰੂ ਜੀ ਦੋਹਾਂ ਨਾਲ ਪਿਆਰ ਕਰਦੇ ਸਨ ਅਤੇ ਦੋਹਾਂ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਇਸ ਤਰ੍ਹਾਂ ਦੋਹਾਂ ਨੂੰ ਇੱਕਸਾਰ ਕੰਮ ਕਰਦਿਆਂ ਅਤੇ ਗੁਰੂ ਜੀ ਦਾ ਦੋਹਾਂ ਨਾਲ ਪਿਆਰ ਵੇਖ ਕੇ ਸਿੱਖ ਆਪਸ ਵਿੱਚ ਗੱਲਾਂ ਕਰਦੇ ਸਨ ਕਿ ਕਹਿੰਦੇ ਸਨ ਕਿ ਰਾਮਾ ਗੱਦੀ ਦਾ ਟਿੱਕਾ ਹੋਵੇਗਾ ਅਤੇ ਕਈ ਆਖਦੇ ਸੀ ਕਿ ਸ੍ਰੀ ਜੇਠਾ ਜੀ ਗੱਦੀ ਤੇ ਬੈਠਣਗੇ। ਸ੍ਰੀ ਜੇਠਾ ਜੀ ਦੇ ਹਿਰਦੇ ਵਿੱਚ ਗਰੀਬੀ ਬਹੁਤ ਹੈ ਅਤੇ ਇਹ ਆਪਾ ਕਦੇ ਨਹੀਂ ਜਣਾਉਂਦੇ। ਰਾਤ ਦਿਨ ਸੇਵਾ ਵਿੱਚ ਹੀ ਲੱਗੇ ਰਹਿੰਦੇ ਹਨ। ਇੱਕ ਦਿਨ ਕੁਝ ਪ੍ਰੇਮੀ ਸਿੱਖਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਸਭ ਸਿੱਖ ਸੇਵਕਾਂ ਨਾਲ ਪਿਆਰ ਹੈ ਅਤੇ ਆਪ ਸੇਵਕਾਂ ਦੇ ਅਨੁਸਾਰੀ ਰਹਿੰਦੇ ਹੋ। ਕਿਰਪਾ ਕਰਕੇ ਸਾਡਾ ਇਹ ਸੰਸਾ ਨਿਵਰਤ ਕਰੋ ਕਿ ਆਪ ਜੀ ਆਪਣੇ ਸਪੁੱਤਰਾਂ ਮੋਹਣ ਜੀ ਤੇ ਮੋਹਰੀ ਜੀ ਅਤੇ ਸ੍ਰੀ ਰਾਮਦਾਸ ਜੀ ਤੇ ਰਾਮਾ ਜੀ ਅਥਵਾ ਬਾਬਾ ਬੁੱਢਾ ਜੀ ਤੇ ਪਾਰੋਂ ਆਦਿ ਸਿੱਖਾਂ ਵਿੱਚੋਂ ਕਿਸ ਨੂੰ ਗੁਰਗੱਦੀ ਦੇ ਯੋਗ ਸਮਝ ਕੇ ਕਿਰਪਾ ਦ੍ਰਿਸ਼ਟੀ ਕਰੋਗੇ, ਜਿਵੇਂ ਗੁਰੂ ਨਾਨਕ ਜੀ ਨੇ ਅਤੇ ਸ੍ਰੀ ਗੁਰੂ ਅੰਗਦ ਜੀ ਨੇ ਆਪਣੇ ਸਪੁੱਤਰਾਂ ਨੂੰ ਛੱਡ ਕੇ।